ਪ੍ਰਾਈਵੇਟ ਹਸਪੀਟਲ ਦਾ ਬਿੱਲ ਇੰਸ਼ੋਰੈਂਸ ਕਵਰ ਕਰੂਗਾ ਕਿ ਨਹੀਂ ਮੁੱਖ ਮੰਤਰੀ ਸਿਹਤ ਯੋਜਨਾ ਕਾਰਡ ਹੈਗਾ ਫਿਰ ਕੋਈ ਟੈਨਸ਼ਨ ਨਹੀਂ ਥੋੜਾ ਸਾਰਾ ਟਰੀਟਮੈਂਟ ਕੈਸ਼ਲੈਸ ਹੋ ਬਿਨਾ ਪੈਸਿਆਂ ਦੇ ਜੀ ਹਾਂ ਹਰੇਕ ਨਾਗਰਿਕ ਜਿਹੜਾ ਹੈ ਉਹ ਮੁੱਖ ਮੰਤਰੀ ਸਿਹਤ ਕਾਰਡ ਜਦੋਂ ਬਣ ਗਿਆ ਤਾਂ ਉਹ 10 ਲੱਖ ਰੁਪਏ ਦਾ ਮੁਫਤ ਤੇ ਕੈਸ਼ਲੈਸ ਜਿਹੜਾ ਇਲਾਜ ਕਰਾਉਣ ਦੇ ਕਾਬਿਲ ਵੀ ਹੋਊਗਾ ਐਲੀਜੀਬਲ ਵੀ ਹੋਊਗਾ ਪੰਜਾਬ ਸਰਕਾਰ ਲੈ ਕੇ ਆਈ ਹੈ ਦੁਨੀਆ ਦੀ ਪਹਿਲੀ ਸਿਹਤ ਯੋਜਨਾ ਹੁਣ ਪੈਸੇ ਦੀ ਘਾਟ ਕਾਰਨ ਕੋਈ ਵੀ ਨਾਗਰਿਕ ਵਧੀਆ ਇਲਾਜ ਤੋਂ ਵਾਂਝਾ ਨਹੀਂ ਰਹੇਗਾ ਸਿਹਤ ਦਾ ਹੱਕ ਸਭ ਲਈ ਸਿਆਣੇ ਬਜ਼ੁਰਗਾਂ ਨੇ ਹਮੇਸ਼ਾ ਤੋਂ ਕਿਹਾ ਹੈ ਕਿ ਕੋਈ ਵੀ ਕੰਮ ਛੋਟਾ ਵੱਡਾ ਨਹੀਂ ਹੈਗਾ ਇਹ ਜਦੋਂ ਖੁਸ਼ੀ ਦੇ ਮੌਕੇ ਤੇ ਜਿਹੜਾ ਕਿ ਬੈਂਡ ਵਾਜੇ ਦਾ ਜਿਹੜਾ ਕੰਮ ਕੀਤਾ ਜਾਂਦਾ ਸੀਗਾ ਅੱਜ ਰੋਸ਼ ਪ੍ਰਦਰਸ਼ਨ ਦੇ ਵਿੱਚ ਅੱਜ ਆਮ ਆਦੀ ਪਾਰਟੀ ਦੀ ਸਮੂਹ ਲੀਡਰਸ਼ਿਪ ਕਠੀ ਹੋਈ ਹੈਗੀ ਆ ਕਿਉਂਕਿ ਪ੍ਰਤਾਪ ਸਿੰਘ ਬਾਜਵਾ ਨੇ ਜਿਹੜਾ ਕਿ ਈਟੀਓ ਸਾਹਿਬ ਦੇ ਦੀ ਲੋਕਾਂ ਦੁਆਰਾ ਚੁਣੇਗੇ ਦਮਾਏ ਦੇ ਲਈ ਐਸੀ ਭੱਦੀ ਸਦਾਵਲੀ ਵਰਤੀ ਹੈ ਕਿ ਜਿਹਦੇ ਵਿੱਚ ਆਮ ਆਦੀ ਪਾਰਟੀ ਡੱਟ ਕੇ ਖੜੀ ਹੈ ਦਲਿਤਾਂ ਦੇ ਨਾਲ ਕੋਈ ਵੀ ਅਗਰ ਗਲਤ ਸ਼ਬਦ ਆवली ਵਰਤੂਗਾ ਜਾਂ ਕੋਈ ਵੀ ਉਹਨਾਂ ਧੱਕਾਸ਼ਾਹੀ ਕਰਨ ਦੀ ਕੋਸ਼ਿਸ਼ ਕਰੂਗਾ ਪਰ ਇਹ ਸਮਾਜ ਦੇ ਵਿੱਚ ਉਹਨਾਂ ਨੂੰ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕਰੂਗਾ ਤੇ ਹਮੇਸ਼ਾ ਹੀ ਆਮ ਆਦੀ ਪਾਰਟੀ ਉਹਨਾਂ ਲੋਕਾਂ ਦੇ ਨਾਲ ਖੜੀ ਹੈਗੀ ਅੱਜ ਰੋਸ਼ ਪ੍ਰਦਰਸ਼ਨ ਦੇ ਵਿੱਚ ਅਸੀਂ ਖੜੇ ਆ ਗਿਆ ਪ੍ਰਤਾਪ ਸਿੰਘ ਬਾਜਵਾ ਸਮੂਹ ਜਿਹੜੀ ਕਿ ਪੰਜਾਬ ਦੇ ਵਸਨੀਕਾਂ ਤੋਂ ਮਾਫੀ ਮੰਗੇ ਤਾਂ ਕਿ ਉਹ ਕਹੇ ਕਿ ਮੇਤੋ ਗਲਤੀ ਹੋ ਗਈ ਹੈ ਕਿ ਮੈਂ ਲੋਕਾਂ ਦੁਆਰਾ ਚੁਣੇ ਹੋਏ ਨੁਮਾਇੰਦੇ ਵਜੋਂ ਪੰਜਾਬ ਦੇ ਮੰਤਰੀ ਸਾਹਿਬ ਵੱਲੋਂ ਜਿਹੜਾ ਕਿ ਉਹਨਾਂ ਨੇ ਗਲਤ ਲਫ਼ਜ਼ ਯੂਜ਼ ਕੀਤੇ ਹੈਗੇ ਆ ਇਹ ਬਹੁਤ ਗਲਤ ਗੱਲ ਹੈਗੀ ਆ ਇਹਦੀ ਪੂਰ ਜੋਰ ਮੈਂ ਨਖੇਦੀ ਕਰਦਾ ਹੈਗਾ ਕਹਿੰਦੇ ਮੈਨੂੰ ਤਾਂ ਪਤਾ ਵੀ ਨਹੀਂ ਸੀਗਾ ਉਹਨਾਂ ਦੇ ਫਾਦਰ ਸਾਹਿਬ ਆ ਜਿਹੜੇ ਉਹ ਬੈਂਡ ਵਜੋਂ ਤਾਂ ਕੰਮ ਕਰਦੇ ਕਹਿੰਦੇ ਮੈਂ ਤਾਂ ਉਦਾਂ ਗਿਆ ਕਿ ਅਸੀਂ ਬੈਂਡ ਵਜਾਵਾਂਗੇ ਇਹਨਾਂ ਦਾ ਤੇ ਤੁਸੀਂ ਇਹ ਜਾਤ ਪਾਤ ਦੇ ਆਧਾਰ ਤੇ ਫੇਰ ਗੱਲ ਕਿਉਂ ਚੱਕ ਰਹੀ ਆ ਮਾਤਲੀ ਬਾਤ ਦੀ ਦੇਖੋ ਭਾਈ ਸਾਹਿਬ ਮੈਂ ਸਾਫ਼ ਲਫ਼ਜ਼ਾਂ ਵਿੱਚ ਗੱਲ ਦੱਸ ਕਿ ਉਹਨਾਂ ਨੇ ਕਿਹਾ ਕਿ ਇਹਨਾਂ ਦਾ ਮੈਂ ਕੱਲੇ ਕੱਲੇ ਦਾ ਬੈਂਡ ਵਜਾਉਂਗਾ ਉਹਨਾਂ ਨੂੰ ਪਤਾ ਸੀ ਉਹਨਾਂ ਨੇ ਕਿਸੇ ਹੋਰ ਬੰਦੇ ਲਈ ਕਦੇ ਨਹੀਂ ਇਹ ਲਫ਼ਜ਼ ਯੂਜ਼ ਕੀਤੇ ਉਹਨਾਂ ਨੇ ਗਲਤ ਆ ਹੀ ਯੂਜ਼ ਕੀਤੀ ਕਿਉਂਕਿ ਉਹਨਰੇ ਜਿਹੜੇ ਬਜ਼ੁਰਗ ਸੀਗੇ ਉਹ ਬੈਂਡ ਬਾਜੇ ਦਾ ਕੰਮ ਕਰਦੇ ਸੀਗੇ ਤਦੇ ਕਰਕੇ ਉਹਨਾਂ ਨੂੰ ਪਤਾ ਨਹੀਂ ਹੁਣ ਜਿਹੜੇ ਕਿ ਪੰਜਾਬ ਦੇ ਲੋਕ ਉਹਨਾਂ ਲਈ ਡਟ ਕੇ ਜਦੋਂ ਉਹਨਾਂ ਦੇ ਵਿਰੁੱਧ ਖੜੇ ਆ ਤੇ ਉਹਨਾਂ ਨੂੰ ਪਤਾ ਲੱਗਿਆ ਕਿ ਕਿਹੜਾ ਲਫ਼ਜ਼ ਉਹਨਾਂ ਨੇ ਸਹੀ ਬੋਲਿਆ ਕਿਹੜਾ ਲਫ਼ਜ਼ ਉਹਨਾਂ ਨੇ ਗਲਤ ਬੋਲਿਆ ਜਦੋਂ ਜਦੋਂ ਕਿਸੇ ਦਲਿਤ ਸਮਾਜ ਦੇ ਕਿਸੇ ਵੀ ਭਰਾ ਦੇ ਖਿਲਾਫ ਬੋਲਿਆ ਜਾਊਗਾ ਤੇ ਇਹ ਆਮ ਆਦੀ ਪਾਰਟੀ ਪੰਜਾਬ ਦੇ ਲੋਕ ਹਮੇਸ਼ਾ ਉਹਨਾਂ ਦੇ ਹਿੱਤ ਲਈ ਖੜੂ ਹੋਏ ਤੁਸੀਂ ਇੱਥੇ ਵਿਰੋਧ ਪ੍ਰਦਰਸ਼ਨ ਕਰ ਰਹੇ ਹੋ ਤੁਸੀਂ ਕਾਂਗਰਸ ਦੇ ਦਫ਼ਤਰ ਬਾਹਰ ਵਿਰੋਧ ਪ੍ਰਦਰਸ਼ਨ ਕਰ ਰਹੇ ਹੋ ਤੁਸੀਂ ਜ਼ਿਲ੍ਹਾ ਪ੍ਰਧਾਨ ਹੋ ਬੰਦੇ ਸਿਰਫ ਤੁਸੀਂ 20 ਇਕੱਠੇ ਕਰਕੇ ਇੱਥੇ ਕਰ ਰਹੇ ਹੋ ਜੀ ਵਿਰੋਧ ਪ੍ਰਦਰਸ਼ਨ ਇਸ ਤਰ੍ਹਾਂ ਦੇ ਭਾਈ ਸਾਹਿਬ ਗਿਣਤੀ ਚੰਗੀ ਤਰ੍ਹਾਂ ਕਾਣੀ ਸਿੱਖੋ ਵੀ ਜੇ ਤੁਹਾਡੀ ਜੇ ਗਿਣਤੀ ਹੈ ਨਾ ਤੁਹਾਡਾ ਵੀ ਉਹੀ ਹੈ ਕਿ 12 50 48 ਤੁਸੀਂ ਵੀ ਕਾਂਗਰਸ ਦਾ ਹੀ ਸਪੋਰਟ ਕਰ ਰਹੇ ਆ ਕਿ ਤੁਸੀਂ ਪਹਿਲਾਂ ਗਿਣਤੀ ਕਰੋ ਕਿ ਇਹ 20 ਬੰਦੇ ਪਿੱਛੇ ਨੂੰ ਪਹਿਲਾਂ ਗਿਣਤੀ ਕਰੋ ਮੈਂ ਵਿਰੋਧ ਪ੍ਰਦਰਸ਼ਨ ਇਸ ਤਰ੍ਹਾਂ ਨੈਗੇਟਿਵ ਗੱਲਾਂ ਕਰੋ ਦਲਿਤ ਸਮਾਜ ਦੀ ਗੱਲ ਕਰੋ ਉਹਨਾਂ ਦੇ ਨਾਲ ਖਾਣੇ ਵਾਲੀ ਗੱਲ ਕਰੋ ਇਹਨਾਂ ਨੂੰ ਗੱਲ ਛੱਡ ਦਿਓ ਤੁਸੀਂ 12 50 48 ਵਾਲੀ ਗੱਲ 20 ਬੰ ਮੈਂ ਉਹ ਛੱਡ ਦਿਓ ਇਹਨਾਂ ਗੱਲਾਂ ਨੂੰ ਦੇਖੋ ਜਿਹੜੀ ਮੁੱਦੇ ਦੀ ਗੱਲ ਆ ਉਹ ਗੱਲ ਕਰੋ ਜਿੱਥੇ ਦਲੀਪ ਭਰਾ ਦੇ ਸਮਾਜ ਦੀ ਜਿਹੜੀ ਗੱਲ ਹੈਗੀ ਆਪਾਂ ਉਹਨਾਂ ਦੇ ਹਿੱਤ ਲਈ ਖੜੇ ਆ ਜਿਨ੍ਹਾਂ ਪ੍ਰਤਾਪ ਸਿੰਘ ਭਾਈ ਬਾਰੇ ਗਲਤ ਬੋਲਿਆ ਆਮ ਆਦੀ ਪਾਰਟੀ ਅਤੇ ਇਹ ਇਕ ਤਾਂ ਅਮੇਸ਼ਾ ਖੜੀ ਰਹੂਗੀ ਜਿਨ੍ਹਾਂ ਨੇ ਕੋਈ ਗਲਤ ਲਫਜ਼ ਬੋਲੇ ਹੈਗੇ ਆ ਨਰਿੰਦਰ ਗੌਰ ਭਰਾਜ ਕਹਿੰਦੇ ਨੇ ਕਿ ਸੀਐਮ ਸੈਣੀ ਜਿਹੜੇ ਹਰਿਆਣੇ ਦੇ ਮੁੱਖ ਮੰਤਰੀ ਨੇ ਉਹ ਬੰਦ ਕਮਰੇ ਮੀਟਿੰਗ ਦੀ ਆਫਰ ਦੇ ਰਹੇ ਨੇ ਕਰੋੜਾਂ ਦੀ ਆਫਰ ਦੇ ਰਹੇ ਨੇ ਤੁਸੀਂ ਮੈਂ ਤਾਂ ਜਾਣਦਾ ਤਾਂ ਕੁ ਵੀ ਨਹੀਂ ਜੀ ਇਸ ਗੱਲ ਦੀ ਜਿਹੜੀ ਹੈਗੀ ਆ ਤੁਹਾਨੂੰ ਪੂਰਨ ਤੌਰ ਤੇ ਜਿਹੜੇ ਕੀ ਜਵਾਬ ਮਿਲ ਗਏ ਹੈਗੇ ਆ ਠੀਕ ਹੈ ਜੀ ਤੁਸੀਂ ਜਾਣਬੋਝ ਕੇ ਪ੍ਰੋਗਰਾਮ ਨੂੰ ਖਰਾਬ ਨਾ ਕਰੋ ਤਾਂ ਮੇਰਾ ਸਿਰਫ ਇੱਕੋ ਇੱਕ ਮਕਸਦ ਹੈਗਾ ਕਿ ਆਪਾਂ ਦਲਿਤ ਸਮਾਜ ਦੇ ਲਈ ਸਮੂਹ ਆਮ ਆਦੀ ਪਾਰਟੀ ਖੜੀ ਆ ਗਿਆ ਪਰ ਜਿਹੜੀ ਤੁਸੀਂ ਗੱਲ ਕਹੀ ਕਿ 20 ਬੰਦੇ ਖੜੇ ਆ ਇਹ ਇਸ ਗੱਲ ਦਾ ਬਹੁਤ ਦੁੱਖ ਲੱਗਾ ਕੀ ਤੁਸੀਂ ਜਾਣ ਬੁੱਝ ਕੇ ਗੱਲ ਕਰ ਰਹੇ ਹੈਗੇ ਹਾਂ ਜੀ ਪਰਚਾ ਕੋਈ ਨਹੀਂ ਦੇ ਰਹੇ ਹਾਂ ਪਰਚਾ ਕੋਈ ਨਹੀਂ ਕੋਈ ਗੱਲ ਨਹੀਂ ਬੰਦੀ ਕਾਰਵਾਈ ਜਿਹੜੀ ਕਿ ਸੀਨੇ ਉੱਚ ਲੀਡਰ ਤੱਕ ਪਹੁੰਚੀ ਸ਼ਿਫ ਤੱਕ ਪਹੁੰਚ ਗਈਏਗੀ ਉਹਨਾਂ ਤੇ ਜਲਦੀ ਕਾਰਵਾਈ ਕੀਤੀ ਜਾਊਗਾ ਜੀ ਜਿਹੜਾ ਮੀਡੀਆ ਸਵਾਲ ਪੁੱਛਦਾ ਕਿਉਂ ਤੁਹਾਨੂੰ ਲੱਗਦਾ ਕਿ ਉਹ ਤੁਹਾਡੇ ਤੇ ਖਿਲਾਫ چل ਰਿਹਾ ਕਿਉਂਕਿ ਇਹੀ ਮੀਡੀਆ ਤੁਹਾਡਾ ਜਦੋਂ ਸਾਥ ਦੇਂਦਾ ਸੀ ਤੁਹਾਨੂੰ ਵਧੀਆ ਲੱਗਦਾ ਹੈਗਾ ਜੀ ਦੇਖੋ ਭਾਈ ਸਾਹਿਬ ਮੀਡੀਆ ਦਾ ਸਤਕਾਰ ਕਰਦੇ ਆ ਅਸੀਂ ਸਾਰੇ ਭੈਣਾ ਭਾਈਆਂ ਦਾ ਸਤਕਾਰ ਕਰਦੇ ਕਿਉਂਕਿ ਤੁਸੀਂ ਆਮ ਆਦੀ ਪਾਰਟੀ ਦੀ ਹਮੇਸ਼ਾ ਜਿਹੜੀ ਆਵਾਜ਼ ਹੈ ਤੁਸੀਂ ਲੋਕਾਂ ਦੇ ਘਰ ਤੱਕ ਪਹੁੰਚ ਜਾਂਦੀ ਆ ਪਰ ਜਦੋਂ ਤੁਸੀਂ ਕੋਈ ਗੱਲ ਨੈਗੇਟਿਵ ਕਰਦੇ ਆ ਜਿੱਥੇ ਲੋਕਾਂ ਦੀ ਸਮਾਜ ਦੇ ਲਈ ਅਸੀਂ ਖੜੇ ਆ ਤੇ ਤੁਸੀਂ ਉਹਦਾ ਨੈਗੇਟਿਵ ਪ੍ਰਚਾਰ ਕਰਦੇ ਆ ਫਿਰ ਉਹਦੇ ਲਈ ਸਾਨੂੰ ਦੁੱਖ ਲੱਗਦਾ ਹੈ ਜੀ ਪਸਵਾਲ ਪੱਤਰਕਾਰਾਂ ਨੂੰ ਪੁੱਛੇ ਜੀ ਤੁਸੀਂ ਆ ਕੇ ਗੱਲ ਕੀ ਕਰੂਗੇ ਸਵਾਲ ਪੱਤਰਕਾਰਾਂ ਨੂੰ ਤੁਸੀਂ ਲਾਗੇ ਗੱਲ ਕੀਤੀ ਕਿ ਜੀ 20 ਬੰਦੇ ਹੈਗੇ ਆ ਤੁਸੀਂ 20 ਬੰਦੇ ਦੇਖਦੇ ਹੋ ਦੇਖੋ ਤਾਂ ਨਹੀਂ ਬਿਲਕੁਲ ਤਾਂ ਵਿਰੋਧ ਪ੍ਰਦਰਸ਼ਨ ਵੱਡੇ ਪੱਧਰ ਤੇ ਨਹੀਂ ਹੁੰਦੇ ਜੀ ਫਿਰ ਭਾਈ ਸਾਹਿਬ ਇਹ ਸਿਰਫ ਹੁਸ਼ਿਆਰ ਪਰ ਜਿਹ ਤੁਸੀਂ ਇਸ ਗੱਲ ਤੇ ਉਹ ਨਾ ਕਰੋ ਜਿਹੜੀ ਆਪਾਂ ਪ੍ਰਤਾਪ ਸਿੰਘ ਬਾਯ MBE ਗਲਤ ਸਿਦਾਵਲੀ ਵਰਤੀ ਹੈ ਉਹਦੇ ਵਿਰੋਧ ਵਿੱਚ ਅਸੀਂ ਆਮ ਆਦੀ ਪਾਰਟੀ ਸਿਨਰਸ਼ਿਪ ਖੜੀ